ਤਕਦੀਰ ਦੀ ਤਕਦੀਰ ਕਹਾਣੀ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ ਨੂੰ ਹਸਪਤਾਲ ਵਿੱਚ ਭਰਤੀ ਕਰ ਲਿਆ ਗਿਆ ਅਤੇ ਉਸਦੀ ਮੰਮੀ ਉਸਦੇ ਕੋਲ ਪਹੁੰਚ ਗਏ। ਤਕਦੀਰ ਨੂੰ ਗਲੂਕੋਜ਼ ਲਗਾਉਣਾ ਸ਼ੁਰੂ ਕਰ ਦਿੱਤਾ ਗਿਆ। ਸ਼ਾਮ ਤੱਕ ਉਸ ਨੂੰ ਕੋਈ ਤਕਲੀਫ ਮਹਿਸੂਸ ਨਾ ਹੋਈ, ਪਰ ਜਿਵੇਂ ਹੀ ਰਾਤ ਸ਼ੁਰੂ ਹੋਈ ਤਾਂ ਉਹਦੀ ਪਿੱਠ ਵਿੱਚ ਦਰਦ ਉੱਠਣਾ ਸ਼ੁਰੂ ਹੋ ਗਿਆ। ਇਹ ਜਾਨ ਲੈਣ ਵਾਲਾ ਦਰਦ ਬੇਸ਼ੱਕ ਬਹੁਤ ਤਕਲੀਫਦੇਹ ਸੀ, ਪਰ ਇਹ ਤਕਦੀਰ ਦੀ ਹਿੰਮਤ ਨੂੰ ਫਿਰ ਵੀ ਹਰਾ ਨਹੀਂ ਸੀ ਸਕਦਾ, ਕਿਉਂਕਿ ਉਹ ਵਾਹਿਗੁਰੂ ਵਿੱਚ ਯਕੀਨ ਰੱਖਦੀ ਸੀ ਅਤੇ ਉਸ ਨੂੰ ਇਹ ਵੀ ਯਕੀਨ ਸੀ ਕਿ ਉਹ ਅਕਾਲ ਪੁਰਖ ਸੱਚਾ ਪਿਤਾ ਵਾਹਿਗੁਰੂ ਹਮੇਸ਼ਾ ਉਹਦੇ ਅੰਗ ਸੰਗ ਹੈ ਅਤੇ ਰਹੇਗਾ। ਇਸ ਲਈ ਹਰ ਵਾਰ ਤੇਜ਼ ਦਰਦ ਉੱਠਦਾ ਅਤੇ ਮੱਠਾ ਪੈ ਜਾਂਦਾ, ਪਰ ਤਕਦੀਰ ਹਾਏ ਹਾਏ ਕਰਨ ਦੀ ਬਜਾਏ ਸਤਿਨਾਮ ਵਾਹਿਗੁਰੂ ਹੀ ਜਪਦੀ ਰਹਿੰਦੀ। 22 ਦੀ ਸ਼ਾਮ ਤੋਂ ਦਰਦ ਸ਼ੁਰੂ ਹੋ ਕੇ 24 ਦੀ ਸ਼ਾਮ ਤੱਕ ਹੁੰਦਾ ਰਿਹਾ, ਪਰ ਬਹੁਤ ਵਾਰੀ ਕਹਿਣ ਦੇ ਬਾਵਜੂਦ ਵੀ ਕਿਸੇ ਡਾਕਟਰ ਜਾਂ ਨਰਸ ਦੇ ਕੰਨੀਂ ਜੂੰ ਤੱਕ ਨਾ ਸਰਕੀ। ਹਾਰ ਕੇ 24 ਦੀ ਸ਼ਾਮ ਨੂੰ ਤਕਦੀਰ ਦੀ ਮੰਮੀ ਨੇ ਉਹਦੇ ਭਰਾ ਦੇ ਦਿੱਤੇ ਫੋਨ ਤੋਂ ਤਕਦੀਰ ਤੋਂ ਉਸਦੀ ਉਸੇ ਭੂਆ ਨੂੰ ਫੋਨ ਲਵਾਇਆ, ਜਿਸ ਨੇ ਪਹਿਲੇ ਬੱਚੇ ਦੇ ਅਬੋਰਸ਼ਨ ਸਮੇਂ ਉਸ ਨੂੰ ਸੰਭਾਲਿਆ ਸੀ। ਤਕਦੀਰ ਨੇ ਫੋਨ ਲਗਾ ਕੇ ਆਪਣੀ ਮੰਮੀ ਨੂੰ ਦਿੱਤਾ। ਉਹਨਾਂ ਨੇ ਉਸਦੀ ਭੂਆ ਨੂੰ ਕਿਹਾ, ਹਾਂ ਮੈਂ ਬੋਲਦੀ ਹਾਂ ਭਾਬੀ ਤੇਰੀ, ਤਕਦੀਰ ਦੀ ਜਮ੍ਹਾਂ ਨਹੀਂ ਇੱਥੇ ਪੁੱਛ ਪ੍ਰਤੀਤ ਦਰਦ ਨਾਲ ਤੜਫੀ ਜਾਂਦੀ ਹੈ, ਪਰਸੋਂ ਦੀ ਕੋਈ ਬਾਤ ਹੀ ਨਹੀਂ ਪੁੱਛਦਾ। ਤੂੰ ਕਹਿ ਕੇ ਦੇਖ ਤਾਂ ਕਿਸੇ ਨੂੰ, ਐਨੀ ਕੁ ਤਾਂ ਚੱਲਦੀ ਹੀ ਹੋਊਗੀ ਤੇਰੀ। ਭਾਬੀ ਤੂੰ ਐਂ ਕਰ, ਫਿਰ ਰੁਕ 10 ਕੁ ਮਿੰਟ, ਮੈਂ ਡਾਕਟਰ ਕਮਲਜੀਤ ਨੂੰ ਕਹਿੰਦੀ ਹਾਂ, ਦੱਸਦੀ ਹਾਂ ਫਿਰ ਤੈਨੂੰ ਫੋਨ ਕਰਕੇ। ਇਹੀ ਨੰਬਰ 'ਤੇ ਕਰ ਲਾਂ ਫੋਨ ਮੈਂ? ਤਕਦੀਰ ਦੀ ਭੂਆ ਬੋਲੀ। ਹਾਂ, ਤਕਦੀਰ ਨੂੰ ਦਿੱਤਾ ਲੈ ਕੇ ਇਹ ਫੋਨ ਤੇਗਵੀਰ ਨੇ, ਕਰ ਲਈ ਜਦ ਮਰਜ਼ੀ ਫੋਨ, ਕੀ ਹੈ, ਕਹੇ ਤਾਂ ਮੈਂ ਇੱਧਰੋਂ ਕਰ ਲੂੰਗੀ, ਪੈਸਿਆਂ ਦਾ ਕੀ ਹੈ, ਇਹ ਤਾਂ ਹੱਥਾਂ ਦੀ ਮੈਲ ਹੈ, ਹੋਰ ਪਵਾ ਲਵਾਂਗੇ। ਤਕਦੀਰ ਦੀ ਮੰਮੀ ਨੇ ਕਿਹਾ। ਨਾ ਨਾ, ਮੈਨੂੰ ਪੈਸਿਆਂ ਵਾਲਾ ਕੋਈ ਚੱਕਰ ਨਹੀਂ, ਮੈਂ ਕਰਦੀ ਹਾਂ ਫੋਨ ਰੁਕ ਕੇ, ਭੂਆ ਨੇ ਜਵਾਬ ਦਿੱਤਾ। ਫਿਰ ਉਸਦੀ ਭੂਆ ਨੇ ਡਾਕਟਰ ਕਮਲਜੀਤ, ਜਿਹੜੀ ਕਿ ਹਸਪਤਾਲ ਵਿੱਚ ਬਤੌਰ ਗਾਇਨੀ ਡਿਊਟੀ ਕਰਦੀ ਸੀ ਅਤੇ ਤਕਦੀਰ ਨੂੰ ਭਰਤੀ ਵੀ ਉਸ ਨੇ ਹੀ ਕੀਤਾ ਸੀ, ਉਸ ਨੂੰ ਫੋਨ ਕਰਕੇ ਤਕਦੀਰ ਬਾਰੇ ਦੱਸਿਆ ਤਾਂ ਡਾਕਟਰ ਕਮਲਜੀਤ, ਜੋ ਕਿ ਦਿਨ ਦੀ ਡਿਊਟੀ ਕਰਕੇ ਵਾਪਸ ਘਰ ਪਹੁੰਚ ਚੁੱਕੀ ਸੀ, ਉਸਨੇ ਤਕਦੀਰ ਦੀ ਭੂਆ ਦੀ ਗੱਲ ਸੁਣਨ ਨੂੰ ਹਸਪਤਾਲ ਫੋਨ ਕਰ ਦਿੱਤਾ। ਉੱਧਰ ਗੱਲ ਕਰਕੇ ਤਕਦੀਰ ਦੀ ਭੂਆ ਨੇ ਉਸਦੀ ਮੰਮੀ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਗੱਲ ਹੋ ਗਈ ਹੈ। ਨਾਲ ਹੀ ਰਾਤ ਦੀ ਡਿਊਟੀ ਵਾਲੀ ਡਾਕਟਰ ਆ ਪਹੁੰਚੀ ਅਤੇ ਬਿਨਾਂ ਕੁਝ ਪੁੱਛੇ ਹੀ ਬੋਲਣ ਲੱਗੀ, ਕਿਹੜੀ ਹੈ ਤਕਦੀਰ ਇੱਥੇ? ਹਾਂਜੀ ਮੈਮ, ਮੈਂ ਹਾਂ ਜੀ, ਤਕਦੀਰ ਨੇ ਦਰਦ ਨਾਲ ਤੜਫਦੀ ਨੇ ਕਿਹਾ। ਕੀ ਗੱਲ, ਜ਼ਿਆਦਾ ਫਰਮਾਇਸ਼ ਪਵਾਉਣੀ ਆਉਂਦੀ ਹੈ ਤੁਹਾਨੂੰ? ਇੰਨੇ ਔਖੇ ਹੋ ਤਾਂ ਪ੍ਰਾਈਵੇਟ ਚਲੇ ਜਾਂਦੇ, ਹੁਣ ਇੱਥੇ ਬੈਠੇ ਫੋਨ ਕਰਾਈ ਜਾਂਦੇ ਹੋ। ਫ੍ਰੀ ਵਿੱਚ ਇਲਾਜ ਹੋ ਰਿਹਾ ਏ ਤਾਂ ਗੱਲਾਂ ਆਉਂਦੀਆਂ ਨੇ, ਪੈਸੇ ਲੱਗਦੇ ਹੁੰਦੇ ਫਿਰ ਬੋਲ ਵੀ ਨਹੀਂ ਸੀ ਨਿਕਲਣਾ। ਚੁੱਪ ਕਰਕੇ ਪਈ ਰਹਿ ਕੁੜੀਏ, ਜਦੋਂ ਸਾਨੂੰ ਠੀਕ ਲੱਗੂ ਉਦੋਂ ਹੀ ਕਰਾਂਗੇ ਕੇਸ। ਕਾਹਲੀ ਹੈ ਤਾਂ ਜਿੱਥੇ ਮਰਜ਼ੀ ਲੈ ਜਾਓ, ਸਾਨੂੰ ਫਰਕ ਨਹੀਂ ਪੈਂਦਾ, ਸਾਡੇ ਕੋਲ ਕੇਸ ਵਾਧੂ, ਡਾਕਟਰ ਬੋਲੀ ਅਤੇ ਚੱਲਦੀ ਬਣੀ। ਤਕਦੀਰ ਨੂੰ ਆਪਣੇ ਪਿੰਡ ਦੀ ਆਸ਼ਾ ਭੈਣ ਜੀ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹੀ ਉਹਨਾਂ ਨੂੰ ਹਰ ਰੋਜ਼ ਇਸ ਸਰਕਾਰੀ ਹਸਪਤਾਲ ਵਿੱਚ ਕੇਸ ਕਰਾਉਣ ਲਈ ਤਰਲੇ ਕੱਢਦੀ ਸੀ। ਖੈਰ, ਕਿਸੇ ਤਰ੍ਹਾਂ ਉਹ ਰਾਤ ਵੀ ਗੁਜ਼ਰ ਗਈ ਅਤੇ ਸਵੇਰ ਦੇ 4 ਵੱਜ ਗਏ। ਤਕਦੀਰ 3 ਦਿਨ 3 ਰਾਤਾਂ ਤੋਂ ਸੌਂ ਨਹੀਂ ਸੀ ਸਕੀ, ਇਸ ਲਈ ਉਸ ਦੀ ਅੱਖ ਲੱਗ ਗਈ। ਉੱਧਰ ਬਾਹਰ ਬਹੁਤ ਤੇਜ਼ ਬਾਰਿਸ਼ ਹੋਣ ਲੱਗ ਪਈ ਅਤੇ ਗੁਰੂ ਘਰ ਵਿੱਚ ਪਾਠੀ ਸਿੰਘ ਨੇ ਵਾਕ ਲਿਆ। ਜਿਵੇਂ ਹੀ ਪਾਠੀ ਨੇ 4:15 ਵਜੇ ਦਾ ਸਮਾਂ ਬੋਲਿਆ ਤਾਂ ਹੁਣੇ-ਹੁਣੇ ਲੱਗੀ ਤਕਦੀਰ ਦੀ ਨੀਂਦ ਟੁੱਟ ਗਈ ਅਤੇ ਉਹ ਪਈ ਹੋਈ ਪਾਠ ਕਰਨ ਲੱਗ ਪਈ। ਸਾਢੇ ਕੁ 4 ਵਜੇ ਅਚਾਨਕ ਉਸਨੂੰ ਬਹੁਤ ਤੇਜ਼ ਦਰਦ ਹੋਇਆ ਅਤੇ ਉਹਦੀ ਮੰਮੀ ਡਾਕਟਰ ਨੂੰ ਬੁਲਾਉਣ ਚਲੀ ਗਈ। ਨਰਸਾਂ ਨੇ ਦੱਸਿਆ, ਰਾਤ ਵਾਲੀ ਡਾਕਟਰ ਬਹੁਤ ਬਿਮਾਰ ਹੋ ਗਈ ਸੀ, ਇਸ ਲਈ ਉਹ ਛੁੱਟੀ ਕਰਕੇ ਚਲੀ ਗਈ। ਤੁਸੀਂ ਫਿਕਰ ਨਾ ਕਰੋ, ਡਾਕਟਰ ਕਮਲਜੀਤ ਆਉਣ ਵਾਲੇ ਹੀ ਨੇ। ਜਦੋਂ ਤੱਕ ਡਾਕਟਰ ਕਮਲਜੀਤ ਨੇ ਆਉਣਾ ਸੀ, ਉਦੋਂ ਤੱਕ ਨਰਸਾਂ ਨੇ ਤਕਦੀਰ ਦੇ ਜ਼ਰੂਰੀ ਟੈਸਟ ਕਰਾਉਣ ਲਈ ਕਿਹਾ। 5 ਕੁ ਵਜੇ ਡਾਕਟਰ ਕਮਲਜੀਤ ਆ ਗਈ ਅਤੇ ਤਕਦੀਰ ਉਸਦੇ ਡਿਲੀਵਰੀ ਵਾਲੇ ਕਮਰੇ ਵਿੱਚ ਪਹਿਲਾਂ ਹੀ ਲੇਟੀ ਹੋਈ ਸੀ। ਡਾਕਟਰ ਕਮਲਜੀਤ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਬੱਚਾ ਜਨਮ ਲੈਣ ਦੀ ਬਜਾਏ ਉੱਪਰ ਵੱਲ ਜਾ ਰਿਹਾ ਸੀ। ਡਾਕਟਰ ਕਮਲਜੀਤ ਨੇ ਇੱਕ ਹੋਰ ਡਾਕਟਰ ਨੂੰ ਫੋਨ ਕਰਕੇ ਬੁਲਾਇਆ, ਪਰ ਕੋਈ ਫਾਇਦਾ ਨਹੀਂ ਸੀ। ਉਹਨਾਂ ਨੂੰ ਦੂਜਾ ਇਹ ਵੀ ਫਿਕਰ ਸੀ ਕਿ ਮਸ਼ੀਨਾਂ ਵਿੱਚ ਬੱਚੇ ਦੀ ਧੜਕਣ ਨਹੀਂ ਸੀ ਆ ਰਹੀ, ਕਿਤੇ ਰਾਤ ਵਾਲੇ ਡਾਕਟਰ ਦੀ ਅਣਗਹਿਲੀ ਕਰਦੇ ਹੋਏ ਉਹਨਾਂ ਨੂੰ ਲੈਣੇ ਦੇ ਦੇਣੇ ਨਾ ਪੈ ਜਾਣ। ਪਰ ਤਕਦੀਰ ਦੇ ਕੀਤੇ ਪਾਠ ਸ਼ਾਇਦ ਅੱਜ ਰਾਸ ਆਉਣੇ ਸੀ। ਡਾਕਟਰ ਕਮਲਜੀਤ ਅਤੇ ਦੋ ਹੋਰ ਡਾਕਟਰ ਬਹੁਤ ਘਬਰਾਏ ਹੋਏ ਸਨ ਕਿ ਪਤਾ ਨਹੀਂ ਕੀ ਹੋਵੇਗਾ। ਸਾਰਿਆਂ ਦੀ ਕੋਸ਼ਿਸ਼ ਰੰਗ ਲਿਆਈ। 5:29 ਤੇ ਤਕਦੀਰ ਨੇ ਇੱਕ ਲੜਕੇ ਨੂੰ ਜਨਮ ਦਿੱਤਾ।
ਬੱਚੇ ਨੂੰ ਡਾਕਟਰ ਨੇ ਉਲਟਾ ਕਰਕੇ ਉਹਦੀ ਪਿੱਠ ਥਪਥਪਾਈ ਤਾਂ ਬੱਚੇ ਨੇ ਚੀਕ ਮਾਰੀ। ਉਹਦੀ ਚੀਕ ਨਸ਼ੇ ਦੀ ਹਾਲਤ ਵਿੱਚ ਪਈ ਤਕਦੀਰ ਨੂੰ ਸੁਣੀ ਤਾਂ ਜ਼ਰੂਰ, ਪਰ ਸਮਝ ਨਾ ਲੱਗੀ। ਪਰ ਉਸਦੀ ਮੰਮੀ ਜੋ ਡਿਲੀਵਰੀ ਵਾਲੇ ਕਮਰੇ ਦੇ ਬਾਹਰ ਬੈਠੀ ਵਾਹਿਗੁਰੂ ਦਾ ਜਾਪ ਕਰ ਰਹੀ ਸੀ, ਉਹਨਾਂ ਨੂੰ ਬੱਚੇ ਦੀ ਚੀਕ ਸੁਣੀ ਤਾਂ ਉਹ ਸਮਝ ਗਏ ਕਿ ਬੱਚੇ ਦਾ ਜਨਮ ਹੋ ਗਿਆ ਹੈ। ਪਰ ਉਹ ਅੰਦਰ ਨਹੀਂ ਸੀ ਜਾ ਸਕਦੇ, ਮਨ੍ਹਾ ਜੋ ਕੀਤਾ ਗਿਆ ਸੀ। ਉੱਧਰ ਬੱਚੇ ਦਾ ਵਜ਼ਨ ਕਰਕੇ ਤਕਦੀਰ ਨੂੰ ਡਾਕਟਰ ਕਮਲਜੀਤ ਨੇ ਸਿਰ 'ਤੇ ਹੱਥ ਰੱਖ ਕੇ ਕਿਹਾ, ਮੁਬਾਰਕ ਬੇਟਾ, ਤੁਹਾਡੇ ਬੇਟਾ ਹੋਇਆ ਏ। ਤਕਦੀਰ ਨੇ ਅਰਧ ਬੇਹੋਸ਼ੀ ਵਿੱਚ ਹੀ ਹੱਥ ਜੋੜ ਕੇ ਡਾਕਟਰ ਕਮਲਜੀਤ ਅਤੇ ਪਰਮਾਤਮਾ ਦੋਨਾਂ ਦਾ ਹੀ ਧੰਨਵਾਦ ਕੀਤਾ। ਪਰ ਉਹਦੀ ਆਵਾਜ਼ ਪਰਮਾਤਮਾ ਸ਼ੁਕਰਾਨੇ ਵਜੋਂ ਉਹਦੇ ਮੂੰਹੋਂ ਨਾ ਨਿਕਲ ਕੇ ਅੱਖਾਂ ਵਿੱਚੋਂ ਹੰਝੂਆਂ ਦੇ ਰਾਹ ਵਹਿ ਤੁਰੀ। ਥੋੜ੍ਹੇ ਸਮੇਂ ਬਾਅਦ ਤਕਦੀਰ ਨੂੰ ਉਹਦੀ ਵਾਰਡ ਵਿੱਚ ਹੀ ਦੁਬਾਰਾ ਸ਼ਿਫਟ ਕਰ ਦਿੱਤਾ ਗਿਆ ਅਤੇ ਉਸਦੀ ਮੰਮੀ ਨੂੰ ਬੱਚਾ ਫੜਾ ਦਿੱਤਾ ਗਿਆ। ਉਸ ਨੂੰ ਬੈੱਡ 'ਤੇ ਆਉਂਦੇ ਹੀ ਨੀਂਦ ਆ ਗਈ ਅਤੇ ਉਹ ਸੌਂ ਗਈ। ਉਹਦੀ ਮੰਮੀ ਨੇ ਬੱਚੇ ਨੂੰ ਲਿਆ ਕੇ ਉਸਦੇ ਨਾਲ ਲਿਟਾ ਦਿੱਤਾ ਤਾਂ ਤਕਦੀਰ ਦੀ ਅੱਖ ਖੁੱਲ੍ਹ ਗਈ। ਉਹਦੇ ਮੰਮੀ ਨੇ ਕਿਹਾ, ਲਿਆ ਮੈਨੂੰ ਗੁਰਦਰਸ਼ ਦਾ ਨੰਬਰ ਲਾ ਕੇ ਦੇ, ਮੈਂ ਉਹਨੂੰ ਬਾਪ ਹੋਣ ਦੀ ਵਧਾਈਆਂ ਦੇਣੀਆਂ ਨੇ। ਤਕਦੀਰ ਨੇ ਚੁੱਪਚਾਪ ਫੋਨ ਮਿਲਾ ਕੇ ਮੰਮੀ ਨੂੰ ਫੜਾ ਦਿੱਤਾ, ਜਦੋਂ ਕਿ ਚੰਗੀ ਤਰ੍ਹਾਂ ਜਾਣਦੀ ਸੀ ਕਿ ਗੁਰਦਰਸ਼ ਨੇ ਉਹਨਾਂ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਨੀ, ਕਿਉਂਕਿ ਉਹ ਪਹਿਲਾਂ ਹੀ ਕਹਿ ਚੁੱਕਿਆ ਸੀ ਕਿ ਉਸ ਨੂੰ ਤਕਦੀਰ ਦੇ ਬੱਚੇ ਦੇ ਹੋਣ ਜਾਂ ਨਾ ਹੋਣ ਦਾ ਕੋਈ ਫਰਕ ਨਹੀਂ ਪੈਂਦਾ। ਫੋਨ ਦੀਆਂ ਕਈ ਘੰਟੀਆਂ ਵੱਜਣ ਤੋਂ ਬਾਅਦ ਗੁਰਦਰਸ਼ ਨੇ ਫੋਨ ਚੁੱਕਿਆ ਅਤੇ ਸੁਸਤਾਈ ਆਵਾਜ਼ ਵਿੱਚ ਬੋਲਿਆ, ਹਾਂ ਬਿਮਾਰੀ, ਸਵੇਰੇ ਸਵੇਰੇ ਫੋਨ ਕਰਕੇ ਨੀਂਦ ਕਿਉਂ ਖਰਾਬ ਕੀਤੀ ਹੈ ਮੇਰੀ? ਤੈਨੂੰ ਹੋਰ ਕੋਈ ਕੰਮ ਨਹੀਂ? ਪੁੱਤ, ਮੈਂ ਤਕਦੀਰ ਦੀ ਮੰਮੀ ਬੋਲਦੀ ਹਾਂ। ਵਧਾਈਆਂ ਤੈਨੂੰ, ਤੂੰ ਮੁੰਡੇ ਦਾ ਪਿਓ ਬਣ ਗਿਆ। ਫਿਰ ਜਾਓ ਚੁੱਕੋ ਮੁੰਡੇ ਨੂੰ, ਤੜਕੇ ਤੜਕੇ ਮੇਰੀ ਕਿਉਂ ਨੀਂਦ ਖਰਾਬ ਕਰੀ ਹੈ? ਇਹ ਗੱਲ ਦਿਨ ਵੀ ਦੱਸੀ ਜਾ ਸਕਦੀ ਸੀ। ਇੰਨਾ ਕਹਿ ਕੇ ਗੁਰਦਰਸ਼ ਨੇ ਫੋਨ ਕੱਟ ਦਿੱਤਾ। ਤਕਦੀਰ ਦੀ ਮੰਮੀ ਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੋਈ, ਪਰ ਉਹ ਤਕਦੀਰ ਨੂੰ ਅਜਿਹੀ ਹਾਲਤ ਵਿੱਚ ਕੋਈ ਵੀ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੇ, ਇਸ ਲਈ ਉਹਨਾਂ ਨੇ ਤਕਦੀਰ ਨੂੰ ਕੁਝ ਵੀ ਨਾ ਦੱਸਿਆ। ਫਿਰ ਉਹਨਾਂ ਨੇ ਤਕਦੀਰ ਅਤੇ ਹੋਰ ਸਾਰਿਆਂ ਨੂੰ ਵੀ ਫੋਨ ਕਰ ਦਿੱਤਾ। ਉਹਨਾਂ ਨੇ ਕੋਲ ਤਕਦੀਰ ਦੇ ਸਹੁਰੇ ਜਾਂ ਸੱਸ ਦਾ ਨੰਬਰ ਨਹੀਂ ਸੀ, ਇਸ ਲਈ ਉਹ ਉਹਨਾਂ ਨੂੰ ਫੋਨ ਨਾ ਕਰ ਸਕੇ। ਫਿਰ ਤਕਦੀਰ ਨੂੰ ਉਹ ਉਸਦੀ ਡਾਕਟਰ ਭੂਆ ਦਾ ਫੋਨ ਮਿਲਾ ਕੇ ਦੇਣ ਲਈ ਕਹਿਣ ਲੱਗੇ। ਉੱਧਰੋਂ ਫੋਨ ਵੱਜਣ ਲੱਗ ਪਿਆ।
ਜਦੋਂ ਉਹਨਾਂ ਨੇ ਫੋਨ ਚੁੱਕਿਆ ਤਾਂ ਤਕਦੀਰ ਦੀ ਡਾਕਟਰ ਭੂਆ ਦਾ ਹੀ ਫੋਨ ਸੀ। ਉਹ ਬੋਲੇ, ਭਾਬੀ ਵਧਾਈਆਂ ਬਹੁਤ ਬਹੁਤ, ਰੱਬ ਨੇ ਸੁਣ ਲਈ ਆਪਣੀ ਸਾਰਿਆਂ ਦੀ। ਤੈਨੂੰ ਵੀ ਵਧਾਈਆਂ, ਤੂੰ ਵੀ ਤਾਂ ਨਾਨੀ ਬਣ ਗਈ। ਹਾਂ ਹਾਂ, ਬਣਨਾ ਹੀ ਸੀ ਨਾਨੀ ਮੈਂ ਵੀ, ਜਦ ਕੁੜੀ ਵਿਆਹੀ ਹੈ ਤਾਂ ਨਾਨੀ ਵੀ ਬਣਨਾ ਜ਼ਰੂਰੀ ਹੈ ਬਈ, ਭੂਆ ਨੇ ਕਿਹਾ। ਆਹੋ, ਇਹ ਤਾਂ ਫਿਰ ਹੈਗਾ ਹੀ ਹੈ। ਹੋਰ ਸਾਰੇ ਠੀਕ ਨੇ? ਚਾਚੀ ਜੀ ਠੀਕ ਹੈ? ਆਸ਼ੂ ਠੀਕ ਹੈ? ਹਾਂ ਠੀਕ ਹੈ ਮਾਈ ਵੀ, ਆਸ਼ੂ ਵੀ ਠੀਕ ਹੈ। ਮੈਂ ਜਦ ਦੱਸਿਆ ਵੀ ਦੀਦੀ ਕੋਲ ਕਾਕਾ ਹੈ, ਕਹਿੰਦੀ ਮੈਂ ਨਹੀਂ ਅੱਜ ਫਿਰ ਸਕੂਲ ਜਾਣਾ, ਮੈਨੂੰ ਤਾਂ ਕਾਕਾ ਦਿਖਾ ਕੇ ਲਿਆਓ, ਭੂਆ ਨੇ ਦੱਸਿਆ। ਆ ਜਾਈਂ ਫਿਰ। ਹਾਂ, ਡਿਊਟੀ ਤੋਂ ਆ ਕੇ ਦੇਖੂੰ ਕੋਈ ਨਾ, ਨਾਲੇ ਫੋਨ ਕਰਕੇ ਹੀ ਆਉਂਗੀ ਮੈਂ। ਕੀ ਪਤਾ ਇਹ ਤਕਦੀਰ ਦੇ ਸਹੁਰਿਆਂ ਦਾ ਟੱਬਰ ਆ ਜੇ ਉਦੋਂ ਨੂੰ। ਕੀ ਪਤਾ ਉਹਨਾਂ ਦਾ ਅਜੇ ਪ੍ਰਾਹੁਣੇ ਨੂੰ ਕੀਤਾ ਸੀ ਫੋਨ, ਉਹਨੇ ਤਾਂ ਵਧਾਈਆਂ ਦਾ ਵੀ ਜਵਾਬ ਨਹੀਂ ਦਿੱਤਾ, ਆਉਣ ਦੀ ਗੱਲ ਤਾਂ ਕਿਹਨੇ ਕਰਨੀ ਸੀ। ਚੱਲ ਕੋਈ ਨਾ, ਜਵਾਕ ਹੋ ਗਿਆ, ਆਪੇ ਸੁਧਰ ਜਾਊ ਹੁਣ। ਚੰਗਾ ਭਾਬੀ, ਮੈਂ ਹੁਣ ਰੋਟੀ ਬਣਾ ਦੇਵਾਂ, ਆਸ਼ੂ ਨੇ ਸਕੂਲ ਜਾਣਾ, ਵੈਨ ਆਉਣ ਵਾਲੀ ਹੈ ਉਹਦੀ, ਫੋਨ ਕਰੂੰਗੀ ਡਿਊਟੀ ਤੋਂ ਆ ਕੇ। ਚੰਗਾ ਕੋਈ ਨਾ, ਕਰ ਲਈ ਫੋਨ, ਮੰਮੀ ਨੇ ਕਿਹਾ। 7:30 ਵਜੇ ਨੂੰ ਤੇਗਵੀਰ ਚਾਹ ਅਤੇ ਪਰੌਂਠੇ ਲੈ ਆਇਆ, ਤਕਦੀਰ ਲਈ ਦਲੀਆ ਅਤੇ ਦੁੱਧ ਲੈ ਆਇਆ। ਫਿਰ ਉਹ ਹੁਣੇ ਆਉਂਦਾ ਏ ਮੈਂ ਕਹਿ ਕੇ ਬਾਹਰ ਚਲਾ ਗਿਆ ਅਤੇ ਥੋੜ੍ਹੇ ਸਮੇਂ ਬਾਅਦ ਬਰਫੀ ਦੇ 3 ਡੱਬੇ ਲੈ ਕੇ ਵਾਪਸ ਆਇਆ। ਇਹ ਬਰਫੀ ਦੇ ਡੱਬੇ ਨੇ ਮੰਮਾ, ਸਾਰਿਆਂ ਦਾ ਮੂੰਹ ਮਿੱਠਾ ਕਰਾ ਦਿਓ, ਨਾਲੇ ਡਾਕਟਰ ਕਮਲ ਜੀ ਨੂੰ ਦੇਣਾ ਇੱਕ ਡੱਬਾ ਅਤੇ ਵਧਾਈਆਂ ਦੇ ਦਿਓ। ਪਾਪਾ ਜੀ ਨੇ ਆਹ ਪੈਸੇ ਭੇਜੇ ਨੇ ਸਾਰੀਆਂ ਨਰਸਾਂ ਨੂੰ ਵਧਾਈਆਂ ਦੇਣ ਨੂੰ। ਪੈਸੇ ਫੜਾਉਂਦੇ ਹੋਏ ਤੇਗਵੀਰ ਨੇ ਕਿਹਾ। ਚੰਗਾ ਪੁੱਤ, ਤੇਰੇ ਪਾਪਾ ਨੂੰ ਇੰਨੀ ਖੁਸ਼ੀ ਹੋਈ ਹੈ। ਹੋਰ ਕੀ ਮੰਮੀ, ਕਿੰਨੇ ਲੋਕ ਸਵੇਰ ਦੇ ਵਧਾਈਆਂ ਦੇਣ ਆਈ ਜਾਂਦੇ ਸੀ, ਨਾਲੇ ਪਾਰਟੀਆਂ ਮੰਗਦੇ ਸੀ। ਖੁਸ਼ੀ ਤਾਂ ਹੋਣੀ ਹੈ, ਰੱਬ ਨੇ ਬਿਨਾਂ ਮੰਗੇ ਦੀਦੀ ਨੂੰ ਪੁੱਤ ਦਿੱਤਾ ਏ, ਤੇਗਵੀਰ ਨੇ ਕਿਹਾ। ਹਾਂ ਪੁੱਤ, ਕੀ ਪਤਾ ਹੁਣ ਉਹਨਾਂ ਨੂੰ ਵੀ ਇਹਦੇ ਕਰਕੇ ਹੀ ਅਕਲ ਆ ਜੇ। ਚੰਗਾ ਲਿਆਓ ਹੁਣ ਮੈਨੂੰ ਕਾਕਾ ਚੱਕ ਲੈਣ ਦਿਓ 5 ਕੁ ਮਿੰਟ, ਫੇਰ ਮੈਂ ਗੁਰੂ ਘਰ ਜਾਣਾ ਡੱਬਾ ਚੜਾਉਣ, ਨਾਲੇ ਅਰਦਾਸ ਕਰਾ ਦੇਊਂਗਾ ਜਵਾਕ ਲਈ। ਹਾਂ ਪੁੱਤ, ਚੱਕ ਲੈ ਜਵਾਕ ਨੂੰ ਵੀ, ਕੁੜੀ ਸੁੱਤੀ ਪਈ ਐ, ਉਹਨੂੰ ਨਾ ਜਗਾਈਂ। ਉਹ 3 ਦਿਨ ਬਾਅਦ ਸੁੱਤੀ ਐ ਪੁੱਤ, ਦਰਦਾਂ ਨੇ ਜਾਨ ਕੱਢਤੀ ਮੇਰੀ ਧੀ ਦੀ, ਕਹਿ ਕੇ ਸੁਰਿੰਦਰ ਕੌਰ ਨੇ ਤੇਗਵੀਰ ਨੂੰ ਬੱਚਾ ਚੁੱਕ ਕੇ ਫੜਾ ਦਿੱਤਾ। ਤੇਗਵੀਰ ਬੱਚੇ ਨਾਲ ਖੇਡਣ ਲੱਗ ਪਿਆ। ਤੇਗਵੀਰ ਜੋ ਕਿ ਤਕਦੀਰ ਦਾ ਭਰਾ ਹੈ। ਥੋੜ੍ਹੀ ਦੇਰ ਬਾਅਦ ਤੇਗਵੀਰ ਗੁਰੂ ਘਰ ਚਲਾ ਗਿਆ। ਸ਼ਾਮ ਨੂੰ 4:30 ਵਜੇ ਗੁਰਦਰਸ਼, ਜੋ ਕਿ ਤਕਦੀਰ ਦਾ ਪਤੀ, ਆਪਣੇ ਮਾਤਾ ਪਿਤਾ ਅਤੇ ਦੋਸਤ ਅਤੇ ਉਹਦੀ ਮੰਮੀ ਨਾਲ ਬੱਚੇ ਨੂੰ ਦੇਖਣ ਲਈ ਆਇਆ। ਸੁਰਿੰਦਰ ਕੌਰ ਨੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਗੁਰਦਰਸ਼ ਦੀ ਨੇ ਆਪਣਾ ਲਿਆਂਦਾ ਲੱਡੂਆਂ ਦਾ ਡੱਬਾ ਸੁਰਿੰਦਰ ਕੌਰ ਨੂੰ ਫੜਾਇਆ।
ਗੁਰਦਰਸ਼ ਅਤੇ ਉਹਦੇ ਦੋਸਤ ਨੇ ਸੁਰਿੰਦਰ ਕੌਰ ਦੇ ਪੈਰੀਂ ਹੱਥ ਲਗਾ ਕੇ ਆਸ਼ੀਰਵਾਦ ਲਿਆ ਅਤੇ ਗੁਰਦਰਸ਼ ਦੇ ਦੋਸਤ ਨੇ ਵੀ ਮਠਿਆਈ ਦਾ ਡੱਬਾ ਸੁਰਿੰਦਰ ਕੌਰ ਨੂੰ ਦਿੱਤਾ। ਸੁਰਿੰਦਰ ਕੌਰ ਨੂੰ ਉਹਨਾਂ ਸਭ ਦੇ ਆਉਣ ਦੀ ਬਹੁਤ ਖੁਸ਼ੀ ਹੋਈ। ਤਕਦੀਰ ਨੇ ਵੀ ਆਪਣੇ ਸੱਸ ਸਹੁਰੇ ਅਤੇ ਆਂਟੀ ਦੇ ਪੈਰੀਂ ਹੱਥ ਲਗਾਇਆ। ਆਂਟੀ ਨੇ ਤਾਂ ਬਹੁਤ ਅਸੀਸਾਂ ਦਿੱਤੀਆਂ, ਪਰ ਸੁਖਵੰਤ ਕੌਰ ਅਤੇ ਕਿਰਪਾਲ ਸਿੰਘ ਨੇ ਮੂੰਹੋਂ ਕੁਝ ਨਾ ਕਿਹਾ, ਜੋ ਕਿ ਉਹਦੇ ਸੱਸ ਸਹੁਰਾ ਸਨ। ਗੁਰਦਰਸ਼ ਦੇ ਦੋਸਤ ਅਤੇ ਉਹਦੀ ਮੰਮੀ ਨੇ ਬੱਚੇ ਨੂੰ ਚੁੱਕ ਕੇ ਬਹੁਤ ਖੁਸ਼ੀ ਮਨਾਈ, ਪਰ ਗੁਰਦਰਸ਼ ਅਤੇ ਉਹਦੇ ਮਾਪਿਆਂ ਨੇ ਬੱਚੇ ਨੂੰ ਬਸ ਦੂਜਿਆਂ ਦੇ ਹੱਥਾਂ ਵਿੱਚ ਹੀ ਦੇਖ ਲਿਆ, ਬਿਲਕੁਲ ਵੀ ਨਾ ਚੁੱਕਿਆ। ਸੁਰਿੰਦਰ ਕੌਰ ਨੇ ਸਾਰਿਆਂ ਲਈ ਦੁੱਧ ਮੰਗਵਾਇਆ ਅਤੇ ਨਾਲ ਪਕੌੜੇ ਤੇ ਬਰਫੀ ਖਾਣ ਲਈ ਦਿੱਤੀ। ਫਿਰ ਦੁੱਧ ਪੀਣ ਤੋਂ ਬਾਅਦ ਉਹ ਸਾਰੇ ਚਲੇ ਗਏ ਅਤੇ ਜਾਣ ਤੋਂ ਪਹਿਲਾਂ ਤਕਦੀਰ ਦੀ ਸੱਸ ਸੁਖਵੰਤ ਕੌਰ ਨੇ ਬੱਚੇ ਦਾ ਨਾਮ ਗਗਨਦੀਪ ਸਿੰਘ ਰੱਖਣ ਲਈ ਕਿਹਾ। ਅਗਲੇ ਦਿਨ ਤਕਦੀਰ ਨੂੰ ਛੁੱਟੀ ਮਿਲ ਗਈ ਅਤੇ ਉਸ ਨੂੰ ਬੱਚੇ ਨਾਲ ਉਸਦੇ ਪੇਕੇ ਘਰ ਲਿਆਂਦਾ ਗਿਆ ਅਤੇ ਸੁਰਿੰਦਰ ਕੌਰ ਨੇ ਤੇਲ ਚੋ ਕੇ ਦੋਹਾਂ ਨੂੰ ਅੰਦਰ ਲਿਆਂਦਾ। ਫਿਰ ਦੋਵਾਂ ਨੂੰ ਇੱਕ ਕਮਰੇ ਵਿੱਚ ਬੈੱਡ 'ਤੇ ਬਿਠਾ ਦਿੱਤਾ ਗਿਆ ਅਤੇ ਤਕਦੀਰ ਅਤੇ ਗਗਨਦੀਪ ਸਿੰਘ ਨੂੰ ਆਰਾਮ ਕਰਨ ਲਈ ਇਕੱਲੇ ਛੱਡ ਦਿੱਤਾ ਗਿਆ। ਘਰ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ ਅਤੇ ਸਭ ਦਾ ਮੂੰਹ ਮਿੱਠਾ ਕਰਵਾਇਆ ਗਿਆ। ਕਾਫੀ ਦਿਨਾਂ ਤੱਕ ਇਹੀ ਸਿਲਸਿਲਾ ਚੱਲਦਾ ਰਿਹਾ। 11 ਦਿਨਾਂ ਬਾਅਦ ਤਕਦੀਰ ਦੇ ਸੱਸ ਸਹੁਰਾ ਗੁਰਦਰਸ਼ ਨਾਲ ਹੀ ਆ ਕੇ ਪੰਜੀਰੀ ਦੇ ਗਏ। ਪੰਜੀਰੀ ਦਾ ਸਾਰਾ ਖਰਚਾ ਵੀ ਗੁਰਦਰਸ਼ ਨੇ ਹੀ ਕੀਤਾ ਸੀ, ਕਿਉਂਕਿ ਪੰਜੀਰੀ ਵਿੱਚ ਦਿੱਤੇ ਗਏ ਕੱਪੜੇ ਤਕਦੀਰ ਦੀ ਪੇਟੀ ਵਿੱਚ ਰਹੇ ਸਨ, ਜਿਨ੍ਹਾਂ ਦੀ ਤਕਦੀਰ ਨੂੰ ਚੰਗੀ ਤਰ੍ਹਾਂ ਪਹਿਚਾਣ ਸੀ, ਕਿਉਂਕਿ ਉਹ ਕੱਪੜੇ ਤਕਦੀਰ ਦੀ ਮੰਮੀ ਨੇ ਹੀ ਉਸ ਨੂੰ ਦਿੱਤੇ ਹੋਏ ਸਨ। ਤਕਦੀਰ ਉਹਨਾਂ ਦੇ ਵਾਪਸ ਜਾਣ ਤੋਂ ਬਾਅਦ ਬਹੁਤ ਰੋਈ, ਕਿਉਂਕਿ ਉਹ ਅਜੇ ਵੀ ਆਪਣੇ ਸਹੁਰੇ ਪਰਿਵਾਰ ਦੇ ਵਤੀਰੇ ਦੇ ਬਦਲਣ ਦੀ ਉਮੀਦ ਵਿੱਚ ਜੀ ਰਹੀ ਸੀ। 13 ਅਗਸਤ ਨੂੰ ਰੱਖੜੀ ਦਾ ਤਿਉਹਾਰ ਸੀ ਤੇ ਤਕਦੀਰ ਨੂੰ ਆਪਣੇ ਬੇਟੇ ਦੀ ਪਹਿਲੀ ਰੱਖੜੀ ਦਾ ਬਹੁਤ ਚਾਅ ਸੀ। ਇਸ ਕਰਕੇ ਤਕਦੀਰ ਨੇ ਗੁਰਦਰਸ਼ ਨੂੰ ਰੱਖੜੀ ਵਾਲੇ ਦਿਨ ਗਗਨ ਦੇ ਗੁੱਟ 'ਤੇ ਰੱਖੜੀ ਬੰਨ੍ਹਣ ਲਈ ਗੁਰਨਾਜ਼ ਨੂੰ ਲੈ ਕੇ ਆਉਣ ਲਈ ਕਿਹਾ। ਗੁਰਨਾਜ਼ ਜੋ ਕਿ ਤਕਦੀਰ ਦੀ ਨਣਦ ਹੈ। ਉੱਧਰੋਂ ਗੁਰਨਾਜ਼ ਤਾਂ ਪਹਿਲਾਂ ਹੀ ਲਾਲਚ ਵਿੱਚ ਅੰਨ੍ਹੀ ਹੋਈ ਕਹਿ ਰਹੀ ਸੀ ਕਿ ਉਹ ਤਕਦੀਰ ਤੋਂ ਗਗਨ ਦੇ ਰੱਖੜੀ ਬੰਨ੍ਹਣ ਬਦਲੇ 2000 ਰੁਪਏ ਮੰਗੇਗੀ। ਜੇ ਤਕਦੀਰ ਉਸ ਨੂੰ ਪੈਸੇ ਦੇ ਦੇਵੇਗੀ ਤਾਂ ਠੀਕ ਹੈ, ਨਹੀਂ ਤਾਂ ਉਹ ਉਸਦੀ ਅਜਿਹੀ ਬੇਇੱਜ਼ਤੀ ਕਰੇਗੀ ਕਿ ਉਹ ਅਤੇ ਉਸਦੀ ਮੰਮੀ ਕਦੇ ਮੁੜ ਕੇ ਇਸ ਘਰ ਵਿੱਚ ਆਉਣਾ ਤਾਂ ਦੂਰ, ਇਸ ਬਾਰੇ ਸੋਚਣਗੀਆਂ ਤੱਕ ਨਹੀਂ। ਪਰ ਉਸ ਦੀ ਅਕਲ ਅੰਨ੍ਹੀ ਨੂੰ ਕੌਣ ਸਮਝਾਵੇ ਕਿ ਰੱਖੜੀ ਵਰਗੇ ਤਿਉਹਾਰ ਤਾਂ ਵਿਛੜਿਆਂ ਨੂੰ ਮਿਲਾਉਣ ਅਤੇ ਮਨਾਂ ਦੀ ਕੜਵਾਹਟ ਮਿਟਾਉਣ ਲਈ ਬਣੇ ਹਨ, ਨਾ ਕਿ ਪੈਸਿਆਂ ਪਿੱਛੇ ਕਿਸੇ ਨੂੰ ਨੀਵਾਂ ਦਿਖਾਉਣ ਜਾਂ ਬੇਇੱਜ਼ਤੀ ਕਰਨ ਲਈ। ਪਰ ਇਸ ਵਿੱਚ ਉਹਦਾ ਕੋਈ ਕਸੂਰ ਨਹੀਂ ਸੀ। ਕਸੂਰ ਉਹਦੀ ਹਰ ਜਾਇਜ਼ ਨਜਾਇਜ਼ ਮੰਗ ਪੂਰੀ ਕਰਨ ਵਾਲੇ ਉਹਦੇ ਮਾਪਿਆਂ ਦਾ ਸੀ।
ਜਿਨ੍ਹਾਂ ਦੀਆਂ ਅੱਖਾਂ 'ਤੇ ਪੈਸੇ ਦੀ ਅਜਿਹੀ ਪੱਟੀ ਬੰਨ੍ਹੀ ਹੋਈ ਸੀ ਕਿ ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਵਿੱਚ ਬੁਰੀਆਂ ਆਦਤਾਂ ਵਿੱਚ ਧੱਕਣ ਦਾ ਕੰਮ ਵੀ ਉਹ ਆਪ ਹੀ ਕਰ ਰਹੇ ਸਨ। ਪਰ ਇਸ ਕੰਮ ਨੂੰ ਉਹ ਐਸ਼ ਅਤੇ ਰੁਤਬੇ ਦਾ ਨਾਮ ਦਿੰਦੇ ਸਨ। ਖੈਰ, ਰੱਖੜੀ ਦਾ ਦਿਨ ਆ ਗਿਆ ਅਤੇ ਛੋਟੇ ਗਗਨ ਨੂੰ ਰੱਖੜੀ ਬੰਨ੍ਹਣ ਉਸਦੀ ਭੂਆ ਅਤੇ ਤਕਦੀਰ ਦਾ ਸਾਰਾ ਪੇਕਾ ਪਰਿਵਾਰ ਉਡੀਕ ਕਰ ਰਿਹਾ ਸੀ। ਜਦਕਿ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਆਂਢ ਗੁਆਂਢ ਦੀਆਂ ਬਹੁਤ ਸਾਰੀਆਂ ਕੁੜੀਆਂ ਗਗਨ ਨੂੰ ਰੱਖੜੀ ਬੰਨ੍ਹਣ ਗਈਆਂ ਸਨ। ਤਕਦੀਰ ਦੀ ਮੰਮੀ ਨੇ ਸਾਰਿਆਂ ਨੂੰ ਸ਼ਗਨ ਵੀ ਦਿੱਤਾ ਸੀ ਅਤੇ ਬਹੁਤ ਖੁਸ਼ੀ ਵੀ ਮਨਾਈ ਸੀ। 12 ਕੁ ਵਜੇ ਗੁਰਦਰਸ਼ ਅਤੇ ਗੁਰਨਾਜ ਵੀ ਆ ਗਏ। ਗੁਰਨਾਜ ਦਿਖਾਵਾ ਕਰਨ ਦੀ ਆਦੀ ਸੀ, ਇਸ ਲਈ ਉਹ ਆਪਣੀ ਆਦਤ ਅਨੁਸਾਰ ਉਹ ਗਗਨ ਲਈ ਇੱਕ ਛੋਟਾ ਜਿਹਾ ਟੈਡੀ ਬੀਅਰ ਅਤੇ ਡੋਰੇਮੋਨ ਵਾਲੀ ਰੱਖੜੀ ਲੈ ਕੇ ਆਈ ਸੀ। ਉਸਨੇ ਤਕਦੀਰ ਅਤੇ ਗਗਨ ਦੋਹਾਂ ਨੂੰ ਰੱਖੜੀ ਬੰਨ੍ਹ ਕੇ ਅਜੇ 2000 ਵਾਲੀ ਗੱਲ ਮੂੰਹੋਂ ਕੱਢਣ ਬਾਰੇ ਸੋਚਿਆ ਹੀ ਸੀ ਕਿ ਤਕਦੀਰ ਨੇ ਉਸਦੇ ਬਿਨਾਂ ਕਹੇ ਹੀ ਉਸਨੂੰ ਆਪਣੀ ਖੁਸ਼ੀ ਦੇ ਨਾਲ 2100 ਰੁਪਏ ਦੇ ਦਿੱਤੇ। ਤਕਦੀਰ ਦੀ ਮੰਮੀ ਨੇ ਉਸਨੂੰ ਇੱਕ ਸੂਟ ਅਤੇ 500 ਰੁਪਏ ਸ਼ਗਨ ਵਜੋਂ ਦਿੱਤੇ। ਰੋਟੀ ਪਾਣੀ ਖਾਣ ਤੋਂ ਬਾਅਦ ਉਹ ਦੋਵੇਂ ਭੈਣ ਭਰਾ ਚਲੇ ਗਏ। ਤਕਦੀਰ ਨੇ ਇੱਕ ਵਾਰ ਫੇਰ ਤੋਂ ਗੁਰਨਾਜ ਨੂੰ ਉਸਦੇ ਮਨਸੂਬਿਆਂ ਵਿੱਚ ਕਾਮਯਾਬ ਹੋਣ ਤੋਂ ਪਹਿਲਾਂ ਹੀ ਹਰਾ ਦਿੱਤਾ ਸੀ। ਖੈਰ, ਦਿਨ ਬੀਤਣ ਲੱਗ ਪਏ। ਗਗਨ ਇੱਕ ਮਹੀਨੇ ਦਾ ਹੋ ਗਿਆ। ਗੁਰਦਰਸ਼ ਉਹਨਾਂ ਨੂੰ ਆ ਕੇ ਲੈ ਗਿਆ, ਪਰ ਹੁਣ ਬੇਸ਼ੱਕ ਉਹ ਉਹਨਾਂ ਦੋਹਾਂ ਨੂੰ ਪਸੰਦ ਨਹੀਂ ਸੀ ਕਰਦਾ, ਪਰ ਤਕਦੀਰ ਅਤੇ ਗਗਨ ਨੂੰ ਪਿੰਡ ਨਹੀਂ ਸੀ ਜਾਣ ਦਿੰਦਾ। ਉੱਧਰ ਤਕਦੀਰ ਦੇ ਵਾਪਸ ਆਉਣ ਤੋਂ ਪਹਿਲਾਂ ਹੀ ਗੁਰਦਰਸ਼ ਤੋਂ ਮਕਾਨ ਮਾਲਕਾਂ ਦੀ ਬੁੱਢੀ ਨੇ ਕਿਰਾਇਆ ਵਧਾਉਣ ਬਾਰੇ ਗੱਲ ਕੀਤੀ ਤਾਂ ਗੁਰਦਰਸ਼ ਨੇ ਉਹਨਾਂ ਨੂੰ ਕਹਿ ਦਿੱਤਾ, ਕਿਰਾਇਆ ਵਧਾ ਲਓ, ਮੈਨੂੰ ਕੋਈ ਪਰਵਾਹ ਨਹੀਂ, ਪਰ ਜਦੋਂ ਬਾਰਿਸ਼ ਹੁੰਦੀ ਹੈ ਤਾਂ ਗਲੀ ਅਤੇ ਨਾਲੀ ਦਾ ਗੰਦਾ ਪਾਣੀ ਸਾਡੇ ਕਮਰੇ ਵਿੱਚ ਆ ਵੜਦਾ ਏ, ਜਿਸ ਕਰਕੇ ਸਾਡਾ ਸਾਰਾ ਸਮਾਨ ਖਰਾਬ ਹੋ ਜਾਂਦਾ ਏ। ਜੇ ਮਨਜ਼ੂਰ ਹੈ ਤਾਂ ਦੱਸੋ। ਪਰ ਬੁੱਢੀ ਨੂੰ ਇਹ ਗੱਲ ਪਸੰਦ ਨਾ ਆਈ ਤਾਂ ਉਹਨੇ ਕਮਰਾ ਖਾਲੀ ਕਰਨ ਨੂੰ ਕਹਿ ਦਿੱਤਾ। ਗੁਰਦਰਸ਼ ਨੇ ਸਾਹਮਣੇ ਘਰ ਵਾਲਿਆਂ ਨੂੰ ਕਿਸੇ ਹੋਰ ਕਮਰੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਪਤਾ ਕਰਕੇ ਦੱਸਣ ਲਈ ਕਹਿ ਦਿੱਤਾ। ਪਰ ਮਹੀਨਾ ਖਤਮ ਹੋਣ ਵਾਲਾ ਸੀ, ਕਮਰਾ ਨਹੀਂ ਸੀ ਮਿਲ ਰਿਹਾ ਤਾਂ ਮਿੰਨਤਾਂ ਕਰਕੇ ਗੁਰਦਰਸ਼ ਨੇ ਸਾਹਮਣੇ ਘਰ ਵਾਲਿਆਂ ਨੂੰ ਤੋਂ ਹੀ ਕਮਰਾ ਕਿਰਾਏ 'ਤੇ ਲੈਣ ਲਈ ਮਨਾ ਲਿਆ। ਮਤਲਬ ਹੁਣ ਤਕਦੀਰ ਅਤੇ ਗਗਨ ਨੂੰ ਪਹਿਲਾਂ ਨਾਲੋਂ ਵਧੀਆ ਘਰ ਰਹਿਣ ਅਤੇ ਧਿਆਨ ਰੱਖਣ ਵਾਲੇ ਮਕਾਨ ਮਾਲਕ, ਜਿਨ੍ਹਾਂ ਵਿੱਚ ਇੱਕ ਬੀਬੀ, ਉਸਦਾ ਪੁੱਤਰ ਅਤੇ ਪੋਤਾ ਹੀ ਸਨ। ਬੀਬੀ ਗਗਨ ਨੂੰ ਬਹੁਤ ਖਿਡਾਉਂਦੀ ਸੀ। ਤਕਦੀਰ ਦੀ ਹਰ ਵੇਲੇ ਗਗਨ ਨੂੰ ਸੰਭਾਲਣ ਵਿੱਚ ਮਦਦ ਵੀ ਕਰਦੀ ਸੀ। ਗੁਰਦਰਸ਼ ਨੂੰ ਵੀ ਤਕਦੀਰ ਅਤੇ ਗਗਨ ਦੇ ਲਈ ਜ਼ਿੰਮੇਵਾਰ ਬਣਨ ਲਈ ਕਹਿੰਦੀ ਰਹਿੰਦੀ ਸੀ। ਗੁਰਦਰਸ਼ 'ਤੇ ਉਹਨਾਂ ਦੀਆਂ ਗੱਲਾਂ ਦਾ ਅਸਰ ਸੀ ਜਾਂ ਫਿਰ ਪਰਮਾਤਮਾ ਦੀ ਕਿਰਪਾ ਸੀ, ਪਤਾ ਨਹੀਂ, ਪਰ ਉਹ ਪਹਿਲਾਂ ਨਾਲੋਂ ਕਾਫੀ ਬਦਲ ਗਿਆ ਸੀ।
ਇਹ ਸੱਚ ਸੀ ਜਾਂ ਤਕਦੀਰ ਦਾ ਵਹਿਮ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸਮਾਂ ਆਪਣੀ ਚਾਲ ਚੱਲਦਾ ਗਿਆ ਅਤੇ ਗਗਨ 1.5 ਕੁ ਮਹੀਨੇ ਦਾ ਸੀ। ਤਕਦੀਰ ਦੇ ਦਿਓਰ ਅਤੇ ਉਸਦੀ ਚਚੇਰੀ ਭੈਣ ਅਤੇ ਭੂਆ ਦੇ ਮੁੰਡੇ ਤਿੰਨਾਂ ਦੇ ਵਿਆਹ 10-10 ਦਿਨ ਦੇ ਫਰਕ ਨਾਲ ਆ ਗਏ। 9 ਅਕਤੂਬਰ ਨੂੰ ਗਗਨ ਦੇ ਚਾਚੇ ਦਾ, 19 ਨੂੰ ਉਸਦੀ ਮਾਸੀ ਤੇ 29 ਨੂੰ ਉਹਦੇ ਮਾਮੇ ਦਾ ਵਿਆਹ ਸੀ। ਬੇਸ਼ੱਕ ਪਿੰਡੋਂ ਆ ਕੇ ਪਹਿਲਾਂ ਤਕਦੀਰ ਤੇ ਗਗਨ ਨੂੰ ਉਹਨਾਂ ਦੇ ਅਸਲੀ ਘਰ ਲਿਆਂਦਾ ਗਿਆ ਸੀ, ਪਰ ਸਹੁਰੇ ਪਰਿਵਾਰ ਦੇ ਵਰਤਾਓ ਕਰਕੇ ਤਕਦੀਰ ਦਾ ਉਹਨਾਂ ਦੇ ਘਰ ਜਾਣ ਲਈ ਬਿਲਕੁਲ ਦਿਲ ਨਹੀਂ ਸੀ ਮੰਨਦਾ। ਕਦੇ-ਕਦੇ ਗਗਨ ਦਾ ਇੱਕ ਚਾਚਾ ਆ ਕੇ ਉਸ ਨੂੰ ਆਪਣੇ ਨਾਲ ਘਰ ਲੈ ਜਾਂਦਾ ਸੀ, ਪਰ ਤਕਦੀਰ ਨੂੰ ਉਹਨਾਂ ਦੇ ਕਦੇ ਘਰ ਆਉਣ ਲਈ ਝੂਠੀ ਵੀ ਨਹੀਂ ਸੀ ਕਿਹਾ। ਇਹੀ ਗੱਲਾਂ ਕਰਕੇ ਤਕਦੀਰ ਨੂੰ ਬਹੁਤ ਤਕਲੀਫ ਹੁੰਦੀ ਸੀ, ਪਰ ਉਹ ਚਾਹ ਕੇ ਵੀ ਕੁਝ ਨਹੀਂ ਸੀ ਕਰ ਸਕਦੀ। ਖੈਰ, ਵਿਆਹ ਦੇ ਦਿਨ ਰੱਖ ਦਿੱਤੇ ਗਏ। ਗੁਰਦਰਸ਼ ਨੇ ਤਕਦੀਰ ਨੂੰ ਕਿਹਾ, ਉੱਧਰ ਵਿਆਹ ਏ, ਮੰਮੀ ਨੇ ਕਿਹਾ ਇਸ ਕੰਮ ਸਾਰੇ ਆਪਾਂ ਹੀ ਕਰਨੇ ਨੇ, ਇਸ ਕਰਕੇ ਮੈਂ ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ ਹੀ ਉੱਧਰ ਛੱਡ ਆਇਆ ਕਰੂੰ, ਰਾਤ ਨੂੰ ਆਪਣੇ ਘਰ ਮੁੜ ਆਇਆ ਕਰਾਂਗੇ, ਉੱਥੇ ਖਾਓ ਪੀਓ ਐਸ਼ ਕਰੋ, ਬਾਪੂ ਨੇ ਕਿਹਾ ਏ। ਮੈਂ ਜਵਾਕ ਸਾਂਭੂਗੀ ਕਿ ਕੰਮ ਕਰੂੰਗੀ? ਪਹਿਲੀ ਸਰਦੀ ਹੈ ਗਗਨ ਦੀ, ਇਹਨੂੰ ਬਚਾ ਕੇ ਰੱਖਣਾ ਪੈਣਾ ਏ, ਮੇਰੇ ਤੋਂ ਹੀ ਠੰਡ ਲੱਗ ਜਾਊ ਇਹਨੂੰ, ਤਕਦੀਰ ਨੇ ਸਹਿਜ ਸੁਭਾਅ ਗੱਲ ਕਿਹਾ। ਤੂੰ ਸਿੱਧਾ ਕਹਿ ਦੇ ਵੀ ਤੇਰੇ ਤੋਂ ਕੰਮ ਨਹੀਂ ਹੁੰਦਾ, ਗਗਨ ਦਾ ਬਹਾਨਾ ਤਾਂ ਨਾ ਬਣਾ ਕਮ ਸੇ ਕਮ, ਗੁਰਦਰਸ਼ ਗੁੱਸੇ ਵਿੱਚ ਬੋਲਿਆ। ਲੈ ਦੱਸ, ਮੈਂ ਕਦ ਬਹਾਨਾ ਬਣਾਇਆ ਏ ਭਲਾ? ਮੈਂ ਤਾਂ ਉੱਦਾਂ ਹੀ ਗੱਲ ਕਰ ਦਿੱਤੀ, ਤਕਦੀਰ ਨੇ ਕਿਹਾ। ਬਹਾਨਾ ਹੀ ਐ ਇਹ, ਸਭ ਜਾਣਦਾ ਏ ਮੈਂ, ਕੁਛ ਨਹੀਂ ਹੁੰਦਾ ਇਹਨੂੰ, ਮੰਮੀ ਨੇ ਸਾਨੂੰ ਚਾਰਾਂ ਨੂੰ ਪਾਲਿਆ ਏ, ਉਹਨੂੰ ਸਭ ਪਤਾ ਏ ਜਵਾਕ ਪਾਲਣ ਦਾ, ਆਪੇ ਸਾਂਭ ਲਿਆ ਕਰਨਾ ਉਹਨਾਂ ਨੇ ਇਹਨੂੰ, ਤੂੰ ਆਪ ਕੰਮ ਕਰੀ ਜਾਇਆ ਕਰੀਂ, ਗੁਰਦਰਸ਼ ਨੇ ਆਪਣਾ ਫਰਮਾਨ ਸੁਣਾਇਆ। ਤਕਦੀਰ ਕੁਝ ਨਾ ਕੁਝ ਨਾ ਕਹਿ ਪਾਈ, ਪਰ ਉਹ ਆਪਣੇ ਸਹੁਰੇ ਪਰਿਵਾਰ ਦੀਆਂ ਚਾਲਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ। ਉਹਦਾ ਸਹੁਰਾ ਪਰਿਵਾਰ ਹਮੇਸ਼ਾ ਵਾਂਗ ਹੁਣ ਵੀ ਫਰੀ ਦੀ ਨੌਕਰਾਣੀ ਸਮਝ ਕੇ ਹੀ ਉਸ ਨੂੰ ਬੁਲਾ ਰਿਹਾ ਸੀ, ਕਿਉਂਕਿ ਜੇ ਉਹ ਵਿਆਹ ਦੇ ਕੰਮ ਕਰਨ ਨੂੰ ਕਿਸੇ ਔਰਤ ਜਾਂ ਲਾਗਣ ਨੂੰ ਕਹਿੰਦੇ ਤਾਂ ਉਹ ਬਹੁਤ ਪੈਸੇ ਮੰਗਦੀ, ਪਰ ਤਕਦੀਰ ਨੇ ਕਿਹੜਾ ਉਹਨਾਂ ਤੋਂ ਕੁਝ ਵੀ ਲੈਣਾ ਸੀ ਕੰਮ ਕਰਨ ਬਦਲੇ, ਫਿਰ ਵੀ ਹੋਈ ਨਾ ਉਹ ਫਰੀ ਦੀ ਨੌਕਰਾਣੀ। ਵੈਸੇ ਵੀ ਚੋਰੀ ਛਪੋਰੀ ਹੀ ਸਹੀ, ਤਕਦੀਰ ਨੇ ਆਪਣੇ ਬਾਰੇ ਆਪਣੀ ਨਨਾਣ ਦੇ ਮੂੰਹੋਂ ਇਹ ਸ਼ਬਦ ਫਰੀ ਦੀ ਨੌਕਰਾਣੀ ਬਹੁਤ ਵਾਰ ਸੁਣਿਆ ਵੀ ਸੀ, ਪਰ ਹਰ ਵਾਰ ਗੁਰਦਰਸ਼ ਨੇ ਉਸ ਨੂੰ ਕਲੇਸ਼ ਨਾ ਕਰਨ ਦੀ ਹਦਾਇਤ ਦੇ ਕੇ ਕੁਝ ਵੀ ਬੋਲਣ ਤੋਂ ਰੋਕ ਦਿੱਤਾ ਸੀ। ਉੱਧਰ ਗੁਰਜਾਪ ਦੇ ਵਿਆਹ ਦੇ ਦਿਨ ਨੇੜੇ ਆ ਰਹੇ ਸਨ।
ਨਾਲ ਹੀ ਤਕਦੀਰ ਦੀ ਚਚੇਰੀ ਭੈਣ ਅਤੇ ਭੂਆ ਦੇ ਮੁੰਡੇ ਦੋਹਾਂ ਦੇ ਵਿਆਹ ਦੇ ਕਾਰਡ ਵੀ ਤਕਦੀਰ ਦੇ ਤਾਏ ਦਾ ਮੁੰਡਾ ਫੜਾ ਗਿਆ ਸੀ। ਤਕਦੀਰ ਨੇ ਉਹ ਦੋਵੇਂ ਕਾਰਡ ਲਏ ਤੇ ਆਪਣੇ ਸਹੁਰੇ ਘਰ ਨਾਲ ਹੀ ਲੈ ਗਈ। ਜਾਂਦੇ ਹੀ ਉਸਨੇ ਆਪਣੇ ਸੱਸ ਸਹੁਰੇ ਦੋਹਾਂ ਦੇ ਪੈਰੀਂ ਹੱਥ ਲਗਾ ਦਿੱਤਾ, ਪਰ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਦੋਹਾਂ ਨੇ ਉਹਨਾਂ ਨੂੰ ਕੋਈ ਆਸ਼ੀਰਵਾਦ ਨਾ ਦਿੱਤਾ। ਤਕਦੀਰ ਦੇ ਨਾਲ ਹੀ ਉਹ ਵਿਆਹ ਵਾਲੇ ਦੋਵੇਂ ਕਾਰਡ ਦਿੰਦੇ ਹੋਏ ਕਿਹਾ, ਪਾਪਾ ਜੀ, ਮੰਮਾ, ਇਹ ਵਿਆਹ ਦੇ ਕਾਰਡ ਨੇ। ਇੱਕ ਮੇਰੇ ਤਾਇਆ ਜੀ ਦੀ ਕੁੜੀ ਦਾ ਵਿਆਹ ਏ 19 ਅਕਤੂਬਰ ਨੂੰ, ਆਪਣੇ ਇੱਥੇ ਲਲਹੇੜੀ ਵਾਲੇ ਪੈਲੇਸ ਵਿੱਚ ਹੀ ਹੈ, ਤੁਸੀਂ ਵੀ ਜਾ ਆਇਓ। ਕਿਉਂਕਿ ਕੀ ਗੱਲ, ਤੁਸੀਂ ਨਹੀਂ ਜਾਣਾ ਵਿਆਹ ਤਾਂ? ਤੇਰੇ ਭੈਣ ਭਰਾ ਏ, ਕਿਰਪਾਲ ਸਿੰਘ ਨੇ ਸਵਾਲ ਕੀਤਾ। ਅਸੀਂ ਤਾਂ ਜਾਣਾ ਹੀ ਹੈ ਭਲਾ ਪਾਪਾ ਜੀ, ਤੁਹਾਨੂੰ ਵੀ ਜਾਣਾ ਚਾਹੀਦਾ ਏ, ਤੁਹਾਡੀ ਹੀ ਇੱਜ਼ਤ ਵਧੂਗੀ ਜੇ ਜਾਓਗੇ ਤੁਸੀਂ, ਨਾਲ ਨਾਜ ਨੂੰ ਲੈ ਜਾਇਓ, ਘੁੰਮ ਆਊਗੀ, ਤਕਦੀਰ ਨੇ ਜਵਾਬ ਦਿੱਤਾ। ਹਾਂ ਹਾਂ, ਵਹਾਂ ਤੋਂ ਜੈਸੇ ਇਸਮਾਇਲਪੁਰ ਵਾਲੋਂ ਨੇ ਬਹੁਤ ਹਾਈ ਫਾਈ ਸ਼ਾਦੀ ਰੱਖੀ ਹੋਗੀ ਜੈਸੇ, ਘੂਮਨੇ ਕੋ ਕੌਣ ਸਾ ਵੋ ਬਰਮਿੰਘਮ ਪੈਲੇਸ ਹੈ, ਚੀਪ ਸਾ ਹੋਟਲ ਟਾਈਪ ਹੋਗਾ ਕੋਈ ਰੈਸਟੋਰੈਂਟ, ਤੁਹਾਰੇ ਪਿੰਡ ਨਾਲੋਂ ਕੀ ਔਕਾਤ ਹੈ ਪੈਲੇਸ ਮੇਂ ਸ਼ਾਦੀ ਕਰਨੇ ਕੀ, ਬੜੇ ਆਏ ਪੈਲੇਸ ਵਾਲੇ, ਨਾਜ ਨੇ ਜ਼ਹਿਰ ਉਗਲਿਆ। ਤੂੰ ਚੁੱਪ ਕਰ ਰਿਹਾ ਕਰ ਨੀ, ਆਹ ਕਾਕੇ ਨੂੰ ਫੜ ਤਕਦੀਰ ਕੋਲੋਂ, ਖੇਡੀਏ ਇਹਦੇ ਨਾਲ, ਕਿਰਪਾਲ ਸਿੰਘ ਨੇ ਗਗਨ ਨੂੰ ਦੇਖ ਕੇ ਖੁਸ਼ ਹੁੰਦਾ ਹੋਇਆ ਬੋਲਿਆ। ਭਾਈ, ਮੈਂ ਤਾਂ ਬਾਜ਼ਾਰ ਚੱਲਿਆ ਸੀ ਹੁਣ, ਚੱਲ ਸ਼ਾਮ ਨੂੰ ਚਲਿਆ ਜਾਊਂਗਾ, ਗਗਨ ਨੂੰ ਖਿਡਾ ਲਵਾਂ ਹੁਣ ਮੈਂ, ਕਿਰਪਾਲ ਸਿੰਘ ਨੇ ਦੱਸਿਆ। ਜਾਓ ਸਭ ਕੇ ਲੀਏ ਚਾय ਬਣਾ ਕੇ ਲਾਓ ਜਲਦੀ ਸੇ, ਅੱਛੀ ਵਾਲੀ, ਓਕੇ, ਪੱਤੀ ਕੜਕ ਵਾਲੀ ਚਾਹੀਏ ਮੇਰੇ ਕੋ, ਓਕੇ, ਤਬ ਤੱਕ ਮੈਂ ਥੋੜੀ ਸੀ ਕੈਂਡੀ ਕ੍ਰਸ਼ ਖੇਲ ਲੂੰ, ਨਾਜ ਬੋਲੀ ਅਤੇ ਤਕਦੀਰ ਚਾਹ ਬਣਾਉਣ ਲਈ ਚਲੀ ਗਈ। ਹੁਣ ਹਰ ਰੋਜ਼ ਤਕਦੀਰ ਨਾਲ ਇਹੀ ਸਭ ਹੁੰਦਾ। ਉਹ ਗੁਰਦਰਸ਼ ਨਾਲ 8 ਕੁ ਵਜੇ ਹੀ ਇੱਧਰ ਆ ਜਾਂਦੀ ਅਤੇ ਸਾਰਾ ਦਿਨ ਕੰਮ ਕਰਦੀ ਰਹਿੰਦੀ। ਰਾਤ ਨੂੰ 10 ਕੁ ਵਜੇ ਵਾਪਸ ਕਿਰਾਏ ਵਾਲੇ ਘਰ ਚਲੇ ਜਾਂਦੀ। ਤਕਦੀਰ ਨੂੰ ਸਾਰਾ ਦਿਨ ਗਗਨ ਨਾਲ ਖੇਡਣ ਨੂੰ ਤਾਂ ਨਾ ਮਿਲਦਾ, ਉਹ ਸਾਰਾ ਦਿਨ ਨੌਕਰਾਂ ਵਾਂਗ ਲੱਗੀ ਰਹਿੰਦੀ ਅਤੇ ਸਾਰਾ ਟੱਬਰ ਬੈਠਾ ਉਹਦੇ ਹੁਕਮ ਚਲਾਉਂਦਾ ਰਹਿੰਦਾ। ਤਕਦੀਰ ਇੰਨਾ ਕੰਮ ਕਰਦੀ ਕਿ ਉਸ ਨੂੰ ਘਰ ਜਾ ਕੇ ਜਲਦੀ ਹੀ ਥਕਾਵਟ ਨਾਲ ਨੀਂਦ ਆ ਜਾਂਦੀ। ਉਸ ਨੂੰ ਪੈ ਕੇ ਪਤਾ ਨਾ ਰਹਿੰਦਾ, ਬਸ ਗਗਨ ਦੇ ਰੋਣ 'ਤੇ ਹੀ ਰਾਤ ਨੂੰ ਉਹਦੀ ਅੱਖ ਖੁੱਲ੍ਹਦੀ ਅਤੇ ਉਹ ਬਹੁਤ ਮੁਸ਼ਕਲ ਨਾਲ ਉਸ ਨੂੰ ਦੁੱਧ ਪਿਲਾ ਪਾਉਂਦੀ। ਦਿਨ ਲੰਘਦੇ ਗਏ, ਨਾਲ ਹੀ ਵਿਆਹ ਦੇ ਕਾਰਡ ਵੰਡ ਦਿੱਤੇ ਗਏ। 7 ਅਕਤੂਬਰ ਦਾ ਦਿਨ ਆ ਗਿਆ। ਰੋਜ਼ ਦੀ ਤਰ੍ਹਾਂ ਤਕਦੀਰ ਸਹੁਰੇ ਘਰ ਪਹੁੰਚ ਗਈ। ਗੁਰਦਰਸ਼ ਉਸ ਨੂੰ ਛੱਡ ਕੇ ਏਜੰਸੀ ਆ ਗਿਆ। 8 ਵਜੇ, ਫਿਰ 9, ਫਿਰ 10, ਫਿਰ 12 ਕਰਦੇ ਕਰਦੇ 4 ਵੱਜ ਗਏ।
ਪਰ ਤਕਦੀਰ ਜੋ ਸਵੇਰ ਦੀ ਹੀ ਕੰਮ ਵਿੱਚ ਰੁੱਝੀ ਹੋਈ ਸੀ, ਉਹ ਸਵੇਰ ਦੀ ਹੀ ਸੋਚਦੀ ਸੀ ਕਿ ਹੁਣ ਹਲਵਾਈ ਆਏ, ਹੁਣ ਆਏ, ਪਰ ਸ਼ਾਮ ਹੋ ਗਈ ਸੀ, ਕੋਈ ਹਲਵਾਈ ਨਹੀਂ ਸੀ ਲੱਗਿਆ, ਕੋਈ ਭੱਠੀ ਨਹੀਂ ਸੀ ਚੜ੍ਹਾਈ ਗਈ। ਹਮੇਸ਼ਾ ਦੀ ਤਰ੍ਹਾਂ ਰਾਤ ਨੂੰ 10 ਕੁ ਵਜੇ ਉਹ ਆਪਣੇ ਘਰ ਪਹੁੰਚ ਗਏ ਤੇ ਸੌਂ ਗਏ। ਅਗਲੇ ਦਿਨ ਫੇਰ ਤਕਦੀਰ ਨੇ 10 ਕੁ ਵਜੇ ਤੱਕ ਦੇਖਿਆ ਕਿ ਕੋਈ ਹਲਵਾਈ ਨਹੀਂ ਲੱਗਿਆ, ਤਾਂ ਉਹ ਸੋਚਣ ਲੱਗੀ ਕਿ ਮਠਿਆਈ ਮੁੱਲ ਦੀ ਹੀ ਲਿਆਉਣੀ ਹੋਵੇਗੀ, ਤਾਂ ਨਹੀਂ ਲਗਾਏ ਹੋਣੇ ਹਲਵਾਈ। ਤਕਦੀਰ ਆਪਣੀ ਸੱਸ ਅਤੇ ਸਹੁਰੇ ਵੱਲ ਦੇਖਦੀ ਰਹੀ ਕਿ ਉਹ ਬਾਜ਼ਾਰ ਤੋਂ ਸਬਜ਼ੀਆਂ ਅਤੇ ਮਠਿਆਈਆਂ ਵਗੈਰਾ ਮੰਗਵਾ ਲੈਣਗੇ, ਤਾਂ ਜੋ ਮੇਲ ਦਾ ਦਿਨ ਹੋਣ ਕਰਕੇ ਜਿਹੜੇ ਰਿਸ਼ਤੇਦਾਰ ਆਉਣਗੇ ਉਹਨਾਂ ਨੂੰ ਰੋਟੀ ਖਵਾਈ ਜਾ ਸਕੇ। ਉਹ 12 ਵੱਜ ਗਏ ਸਨ। ਉਹਦੀ ਸੋਚ ਅਨੁਸਾਰ ਕੁਝ ਵੀ ਨਹੀਂ ਸੀ ਹੋ ਰਿਹਾ। 12:15 ਵਜੇ ਤਕਦੀਰ ਦੇ ਮੰਮੀ ਪਾਪਾ ਅਤੇ ਤਾਇਆ ਜੀ, ਮਾਸੜ ਤਿੰਨੋਂ ਹੀ ਆ ਗਏ। ਸਾਰਿਆਂ ਨੂੰ ਮਿਲਣ ਤੋਂ ਬਾਅਦ ਤਕਦੀਰ ਨੇ ਉਹਨਾਂ ਲਈ ਚਾਹ ਬਣਾ ਲਿਆਂਦੀ। ਤਕਦੀਰ ਦੀ ਸੱਸ ਨੇ ਨਮਕੀਨ ਅਤੇ ਬਿਸਕੁਟ ਚਾਹ ਨਾਲ ਖਾਣ ਲਈ ਰੱਖ ਦਿੱਤੇ। ਤਕਦੀਰ ਇਹ ਸਭ ਦੇਖ ਕੇ ਹੈਰਾਨ ਹੋ ਗਈ ਅਤੇ ਆਪਣੇ ਆਪ ਨੂੰ ਕਹਿਣ ਲੱਗੀ, ਹੱਦ ਹੈ ਇਹਨਾਂ ਲੋਕਾਂ ਨੂੰ, ਭੋਰਾ ਵੀ ਸ਼ਰਮ ਨਹੀਂ ਵੀ ਵਿਆਹ ਏ ਘਰ ਵਿੱਚ ਕੋਈ ਮਠਿਆਈ ਵੀ ਨਹੀਂ ਲਿਆਂਦੀ, ਨਾ ਕੋਈ ਸਬਜ਼ੀ ਲਿਆਂਦੀ ਹੈ, ਨਾ ਮੈਨੂੰ ਹੀ ਕਿਹਾ ਹੈ ਕੁਝ ਬਣਾਉਣ ਨੂੰ। ਰੋਟੀ ਪਤਾ ਨਹੀਂ ਕਾਹਦੇ ਨਾਲ ਦੇਣਗੇ ਮੇਲ ਨੂੰ, ਕਿਹੋ ਜਿਹੇ ਬੇਸ਼ਰਮ ਲੋਕ ਨੇ, ਨਮਕੀਨ ਬਿਸਕੁਟਾਂ ਨਾਲ ਚਾਹ ਦੇ ਕੇ ਰੱਖਤੀ। ਬੜੇ ਸ਼ਹਿਰੀ ਪੈਸੇ ਵਾਲੇ ਹੋਏ ਨੇ, ਇਹਨਾਂ ਨਾਲੋਂ ਤਾਂ ਸਾਡੇ ਪਿੰਡਾਂ ਵਾਲੇ ਹੀ ਠੀਕ ਨੇ, ਚਾਰ-ਚਾਰ ਦਿਨ ਪਹਿਲਾਂ ਭੱਠੀ ਚੜ੍ਹਾ ਲੈਂਦੇ ਨੇ। ਤਕਦੀਰ ਅਜੇ ਸੋਚਾਂ ਵਿੱਚ ਹੀ ਗੁੰਮ ਸੀ ਕਿ ਉਹਦੀ ਮੰਮੀ ਨੇ ਆਵਾਜ਼ ਮਾਰੀ, ਤਕਦੀਰ ਪੁੱਤ, ਕੱਪ ਲੈ ਜਾ ਆ ਕੇ। ਕੱਪ ਚੁੱਕਣ ਗਈ ਨੂੰ ਸੱਸ ਨੇ ਕਿਹਾ, ਸਾਗ ਪਿਆ ਏ ਫਰਿੱਜ ਮੇਂ, ਉਸਕੋ ਤੜਕਾ ਲਗਾ ਲੈ, ਸੁਬਹ ਦਾਲ ਬਣਾਈ ਥੀ ਉਹ ਗਰਮ ਕਰ ਲੈ, ਤੇਰੀ ਮੰਮੀ ਅਰ ਕੋ ਰੋਟੀ ਦੇ ਦੇਂਗੇ। ਤਕਦੀਰ ਬਿਨਾਂ ਕੋਈ ਜਵਾਬ ਦਿੱਤੇ ਕੱਪ ਚੁੱਕ ਕੇ ਲਿਆਈ ਅਤੇ ਆ ਕੇ ਪਿਆਜ਼ ਕੱਟਣ ਲੱਗ ਪਈ। ਅੱਧੇ ਕੁ ਘੰਟੇ ਬਾਅਦ ਉਸ ਨੂੰ ਰੋਟੀ ਤਿਆਰ ਕਰਕੇ ਲੈ ਆਂਦੀ। ਤਕਦੀਰ ਨੇ ਸਭ ਨੂੰ ਰੋਟੀ ਪਾ ਕੇ ਦਿੱਤੀ। ਸੁਰਿੰਦਰ ਕੌਰ ਨੇ ਬਹੁਤ ਮਨ੍ਹਾ ਕੀਤਾ, ਇਹ ਵੀ ਕਿਹਾ ਅਸੀਂ ਇੱਥੋਂ ਤਾਂ ਆਏ ਹਾਂ, ਰੋਟੀ ਨੂੰ ਕੀ ਸੀ। ਪਰ ਸੁਖਵੰਤ ਕੌਰ ਨੇ ਜ਼ਬਰਦਸਤੀ ਉਹਨਾਂ ਨੂੰ ਇਹ ਕਹਿ ਕੇ ਸਾਗ ਕੇ ਸਾਥ ਰੋਟੀ ਖਾ ਕੇ ਦੇਖੋ ਕਿਤਨਾ ਸਵਾਦ ਬਣਾ ਏ, ਰੋਟੀ ਖਾਣ ਲਈ ਮਜਬੂਰ ਕਰ ਦਿੱਤਾ। ਉਹ ਇਸ ਤਰ੍ਹਾਂ ਆਪਣੇ ਬਣਾਏ ਸਾਗ ਦੀ ਆਪ ਹੀ ਤਾਰੀਫ਼ ਕਰ ਰਹੀ ਸੀ ਜਿਵੇਂ ਤਕਦੀਰ ਦੇ ਪੇਕਿਆਂ ਨੇ ਪਹਿਲਾਂ ਕਦੇ ਸਾਗ ਹੀ ਨਾ ਖਾਧਾ ਹੋਵੇ, ਖਾਣਾ ਤਾਂ ਦੂਰ ਦੇਖਿਆ ਤੱਕ ਵੀ ਨਾ ਹੋਵੇ। ਪਰ ਉਸ ਨੂੰ ਕੀ ਪਤਾ ਕਿ ਪਿੰਡਾਂ ਵਾਲੇ ਸਾਗ ਦਾ ਸਵਾਦ ਕਿੰਨਾ ਅਲੱਗ ਏ ਤੇ ਮਜ਼ੇਦਾਰ ਹੁੰਦਾ ਹੈ, ਕਿਉਂਕਿ ਪਿੰਡਾਂ ਵਾਲੇ ਸਾਗ ਸਿਰਫ ਗੰਦਲਾਂ ਦਾ ਹੀ ਬਣਾਉਂਦੇ ਹਨ, ਸ਼ਹਿਰੀਆਂ ਵਾਂਗ ਪੱਤਿਆਂ ਦਾ ਨਹੀਂ ਬਣਾਉਂਦੇ। ਪਿੰਡਾਂ ਵਾਲੇ ਤਾਜ਼ੇ ਸਾਗ ਦੀ ਕੀ ਰੀਸ ਕਰੇਗਾ, ਸ਼ਹਿਰੀਆਂ ਦਾ ਤਾਂ ਸਬਜ਼ੀ ਮੰਡੀ ਵਿੱਚੋਂ ਖਰੀਦ ਕੇ ਲਿਆਂਦਾ ਇੱਕ ਦਿਨ ਪਹਿਲਾਂ ਤੋੜਿਆ ਬਾਸੀ ਸਾਗ ਹੁੰਦਾ ਏ।
ਖੈਰ, ਰੋਟੀ ਖਾਣ ਤੋਂ ਬਾਅਦ ਤਕਦੀਰ ਦੇ ਪੇਕਿਆਂ ਨੇ ਸੁਖਵੰਤ ਕੌਰ ਨੂੰ ਮੁੰਡੇ ਦੇ ਵਿਆਹ ਦਾ ਸ਼ਗਨ ਦਿੱਤਾ ਅਤੇ ਵਾਪਸ ਮੁੜ ਗਏ। ਸੁਖਵੰਤ ਕੌਰ ਨੇ ਉਹਨਾਂ ਨੂੰ ਇੱਕ ਵਾਰ ਵੀ ਰਹਿਣ ਲਈ ਨਾ ਕਿਹਾ, ਪਰ ਕਿਰਪਾਲ ਸਿੰਘ ਨੇ ਉਹਨਾਂ ਨੂੰ ਕੱਲ੍ਹ ਦੁਬਾਰਾ ਆਉਣ ਲਈ ਕਿਹਾ। ਜਦੋਂ ਤਕਦੀਰ ਦੀ ਮੰਮੀ ਨੇ ਮਨ੍ਹਾ ਕੀਤਾ ਤਾਂ ਉਹਨਾਂ ਨੇ ਕਿਹਾ, ਕੋਈ ਨਹੀਂ ਜੀ, ਤੁਸੀਂ ਤੇਗਵੀਰ ਨੂੰ ਭੇਜ ਦਿਓ, ਬਰਾਤ ਚਲਿਆ ਜਾਊਗਾ। ਪਰ ਤਕਦੀਰ ਦੇ ਪਾਪਾ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ, ਜਿਹੋ ਜਿਹੀ ਤਕਦੀਰ ਹੈ, ਗੁਰਜਾਪ ਦੀ ਹੋਣ ਵਾਲੀ ਪਤਨੀ ਵੀ ਸਾਡੀ ਧੀ ਲੱਗੀ ਸਰਦਾਰ ਜੀ, ਅਸੀਂ ਆਪਣੀ ਧੀ ਦੀ ਬਰਾਤ ਕਿਵੇਂ ਚੜ੍ਹ ਸਕਦੇ ਹਾਂ? ਕੋਈ ਨਹੀਂ ਜੀ, ਅਸੀਂ ਫੇਰ ਗੇੜਾ ਮਾਰਦੇ ਆਵਾਂਗੇ, ਹੁਣ ਸਾਨੂੰ ਦੇਵੋ ਆਗਿਆ, ਅਸੀਂ ਚੱਲਦੇ ਹਾਂ ਜੀ। ਡੰਗਰਾਂ ਦਾ ਵੀ ਟਾਈਮ ਹੋਣ ਵਾਲਾ ਏ ਸਾਡਿਆਂ ਦਾ, ਕੱਖ ਕੰਡੇ ਦਾ ਵੀ ਕਰਨਾ ਏ ਫੇਰ ਅਸੀਂ ਜਾ ਕੇ। ਇੰਨਾ ਕਹਿ ਕੇ ਉਹਨਾਂ ਨੇ ਵਿਦਾ ਲਈ ਅਤੇ ਵਾਪਸ ਮੁੜ ਗਏ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ।